ਹਾਂਜੀ guys, welcome to my new vlog. ਤੇ ਗਾਇਸ, ਅੱਜ ਦਾ vlog ਇੱਦਾਂ ਹੋਣਾ ਵਾ ਕਿ ਆਪਾਂ ਅੱਜ ਬਣਾਉਣਾ ਵਾ chulla ਤੇ ਸਾਰਾ ਸਮਾਨ ਸੈੱਟ ਸੂਟ ਹੈਗਾ ਵਾ ਤੇ chulla ਬਣਾਵਾਂਗੇ। ਤਾਂ ਆਪਾਂ ਲੈ ਲਈ ਰੇਤਾ ਤੇ ਆਹ ਸੀਮਿੰਟ ਆਪਾਂ ਲੈ ਆਂਦਾ ਈ। ਕਾਂਡੀ ਕੁੰਡੀ ਆਪਣੇ ਤੇ ਸਭ ਕੁਝ ਪਿਆ ਆ। chulla ਬਣਾਉਣਾ ਤੇ ਰੇਤਾ ਵੀ ਉਹ ਬੋਰੇ 'ਚ ਪਈ ਆ। ਤੇ ਹੁਣ ਆਪਾਂ ਬਣਾਉਂਦੇ ਆ ਤੇ ਤਾਂ ਇੱਟਾਂ ਚੱਕਦੇ ਆ ਤੇ ਰੱਖਦੇ ਆ ਇੱਥੇ। ਆਪਾਂ ਨੇ ਤਿੰਨ ਇੱਕ ਪਾਸੇ ਤੇ ਤਿੰਨ ਤਾਂ ਹੋਰ ਚਾਹੀਦੀਆਂ ਆਪਾਂ ਨੂੰ। ਇੱਕ ਤਾਂ ਆਹ ਹੋ ਗਈ ਤੇ ਇੱਕ ਆਪਾਂ ਆਹ ਚੱਕ ਲੈਂਦੇ ਆ। ਤੇ ਹੁਣ ਆਪਾਂ ਬਣਾਉਣ ਲੱਗੇ ਆ ਤੇ ਜਗ੍ਹਾ ਆਪਣੀ ਆ ਵਾ। ਤੇ ਹੁਣ ਤੁਸੀਂ ਦੇਖੋ ਟਾਈਮ। ਹਾਂਜੀ ਗਾਇਸ, ਕਿਵੇਂ ਲੱਗਾ ਤੁਹਾਨੂੰ chulla? chulla ਸਹੀ ਲੱਗਾ ਤਾਂ ਚੈਨਲ ਨੂੰ like ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰਿਓ। ਮਿਲਦੇ ਹਾਂ ਜਲਦੀ ਨੈਕਸਟ vlog 'ਚ। Thank you for watching.